ਰਿਹਾ ਕਿ ਹਵਾਈ ਹਮਲਾ ਹੋਇਆ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਰਾਉਂਡ ਲੱਗਿਆ ਹੋਇਆ ਜਿਹੜਾ ਇੱਕ ਮਿਜ਼ਾਈਲ ਸਿਸਟਮ ਹੈ, ਜਿਸ ਨੂੰ ਸਿੱਧੇ ਤੌਰ ਤੇ ਦੇਖਿਆ ਜਾ ਸਕਦਾ ਹੈ। ਕੈਮਰੇ ਦੇ ਵਿੱਚ ਇਹ ਤਸਵੀਰਾਂ ਕੈਦ ਹੋਈਆਂ ਨੇ ਤੇ ਨਾਲ ਹੀ ਜਿਹੜਾ ਬਲੈਕ ਆਊਟ ਵੀ ਹੋ ਗਿਆ। ਅੰਮ੍ਰਿਤਸਰ ਦੇ ਵਿੱਚ ਵੀ ਜਿਹੜਾ ਬਲੈਕ ਆਊਟ ਕਰ ਦਿੱਤਾ ਗਿਆ। ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਵੀ ਬਲੈਕ ਆਊਟ ਕਰ ਦਿੱਤਾ ਗਿਆ। ਇਸ ਤੋਂ ਏਅਰਪੋਰਟ ਦੇ ਉੱਤੇ ਜਿਹੜੀ ਹੈ ਹਵਾਈ ਹਮਲਾ ਕੀਤਾ ਗਿਆ। ਪਠਾਨਕੋਟ ਏਅਰਬੇਸ ਨੂੰ ਜਿਹੜਾ ਹੈ ਭਾਰੀ ਨੁਕਸਾਨ ਦੱਸਿਆ ਜਾ ਰਿਹਾ ਅਜੇ ਪਹੁੰਚਾਇਆ ਗਿਆ ਤੇ ਕਈ ਜਿਹੜੀਆਂ ਮਿਜ਼ਾਈਲਾਂ ਉੱਥੇ ਡੇਗੀਆਂ ਨੇ ਤੇ ਕਈ ਜਿਹੜੇ ਮਿਜ਼ਾਈਲਸ ਨੇ ਉਹਨਾਂ ਨੂੰ ਡੇਗ ਵੀ ਲਿਆ ਗਿਆ। S-400 ਜਿਹੜੀ ਡਿਫੈਂਸ ਸਿਸਟਮ ਜਿਹੜਾ ਯੂਜ਼ ਕੀਤਾ ਜਾਂਦਾ ਭਾਰਤ ਦੇ ਵੱਲੋਂ, ਇਸ ਤੋਂ ਪਹਿਲਾਂ ਜਿਹੜੇ ਹੋਰ ਵੀ ਕਈ ਮਿਜ਼ਾਈਲ ਦਾਗੇ ਗਏ ਸੀ, ਜਿਹੜੇ ਅੱਜ ਖੇਤਾਂ ਦੇ ਵਿੱਚੋਂ ਮਿਲੇ ਨੇ, ਜਿਨ੍ਹਾਂ ਦੇ ਮਲਬੇ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਵੀ S-400 ਦੇ ਨਾਲ ਹੀ ਜਿਹੜਾ ਹੈ ਡੇਗਿਆ ਗਿਆ ਸੀ। ਤੇ ਹੁਣ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਚਾਰੇ ਪਾਸੇ ਜਿਹੜਾ ਹੈ ਹਨੇਰਾ ਹੀ ਹਨੇਰਾ ਨਜ਼ਰ ਆ ਰਿਹਾ ਤੇ ਜਿਹੜੀਆਂ ਇਹ ਮਿਜ਼ਾਈਲਸ ਨੇ ਉਹਨਾਂ ਨੂੰ ਵੀ ਰਾਉਂਡ ਕਰਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਸ ਥਾਂ ਦੇ ਉੱਤੇ ਇਹ ਕੀਤਾ ਗਿਆ। ਸਵੇਰੇ 4 ਵਜੇ ਤੱਕ ਜਿਹੜੀ ਹੈ ਲਾਈਟ ਹੈ ਉਹ ਵੀ ਕੱਟ ਦਿੱਤੀ ਗਈ ਹੈ। ਰਾਜਸਥਾਨ ਦੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜੀ ਹੈ ਬਿਜਲੀ ਉਸ ਨੂੰ ਪੂਰਨ ਤੌਰ ਦੇ ਉੱਤੇ ਕੱਟ ਦਿੱਤਾ ਗਿਆ। ਜਿਹੜਾ ਇਹ ਹਮਲਾ ਹੋਇਆ, ਇਹ ਵਾਰ ਹੋਈ, ਉਸ ਤੋਂ ਬਾਅਦ ਅਲਰਟ ਚਾਰੇ ਪਾਸੇ ਹੋ ਗਿਆ। ਹਾਲਾਂਕਿ ਗੁਰਦਾਸਪੁਰ ਦੀ ਗੱਲ ਕੀਤੀ ਜਾਵੇ ਤਾਂ ਗੁਰਦਾਸਪੁਰ ਨੂੰ ਲੈ ਕੇ ਵੀ ਅੱਜ ਜਿਹੜਾ ਅਲਰਟ ਜਾਰੀ ਕਰ ਦਿੱਤਾ ਗਿਆ ਸੀ, ਬਲੈਕ ਆਊਟ ਕਰ ਦਿੱਤਾ ਗਿਆ ਸੀ। ਰਾਤ ਨੂੰ 9 ਵਜੇ ਤੋਂ ਲੈ ਕੇ ਸਵੇਰੇ 5 ਵਜੇ ਤੱਕ ਕੋਈ ਵੀ ਲਾਈਟ ਜਿਹੜੀ ਹੈ ਨਹੀਂ ਬਲਣ ਦੀ ਜਿਹੜੀ ਹੁਕਮ ਕਰ ਦਿੱਤੇ ਗਏ ਸੀ। ਤੇ ਹੁਣ ਤੁਸੀਂ ਤਸਵੀਰਾਂ ਰਾਹੀਂ ਵੇਖ ਰਹੇ ਹੋ ਕਿ ਜਿਹੜਾ ਇਹ ਵਾਰ ਹੈ ਇਹ ਸ਼ੁਰੂ ਹੋ ਗਿਆ। ਇੱਕ ਪਾਸੇ ਪਾਕਿਸਤਾਨ ਦੇ ਜਿਹੜੀਆਂ ਮਿਜ਼ਾਈਲਾਂ ਉਹ ਵੀ ਸੁੱਟੀਆਂ ਗਈਆਂ ਨੇ, 8 ਦੇ ਕਰੀਬ ਜਿਹੜੀਆਂ ਮਿਜ਼ਾਈਲਾਂ ਨੇ ਜਿਨ੍ਹਾਂ ਨੂੰ ਡੇਗ ਲਿਆ ਗਿਆ। S-400 system ਦੇ ਨਾਲ ਪਠਾਨਕੋਟ ਏਅਰਬੇਸ ਨੂੰ ਜਿਹੜਾ ਨਿਸ਼ਾਨਾ ਬਣਾਇਆ ਗਿਆ। ਜੰਮੂ ਏਅਰਪੋਰਟ ਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ, ਟਾਰਗੇਟ ਬਣਾਇਆ ਗਿਆ। ਹਾਲਾਂਕਿ ਇਸ ਤੋਂ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ MEA ਦੇ ਵੱਲੋਂ, ਜਿਹੜੇ ਫੌਜ ਦੇ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਵੀ ਦੱਸਿਆ ਗਿਆ ਸੀ ਕਿ 15 ਥਾਵਾਂ ਨੂੰ ਜਿਹੜਾ ਨਿਸ਼ਾਨਾ ਬਣਾਇਆ ਗਿਆ ਸੀ, ਜਿਸ ਦੇ ਵਿੱਚ ਪੰਜਾਬ ਦੇ ਕਈ ਥਾਂ ਤੇ ਜਿਸ ਦੇ ਉੱਤੇ ਜਿਹੜੇ ਫੌਜੀ ਟਿਕਾਣੇ ਸੀ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਉਸ ਦੇ ਵਿੱਚ ਅੰਮ੍ਰਿਤਸਰ ਦੀ ਗੱਲ ਸੀ, ਤਰਨਤਾਰਨ ਦੀ ਗੱਲ ਸੀ, ਚੰਡੀਗੜ੍ਹ ਤੱਕ ਜਿਹੜੀ ਗੱਲ ਸੀ ਤੇ ਨਾਲ ਹੀ ਜਿਹੜੀ ਹੈ ਜੰਮੂ ਦੇ ਵਿੱਚ ਵੀ ਜਿਹੜੇ ਕਈ ਟਿਕਾਣੇ ਨੇ ਫੌਜ ਦੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ। 15 ਦੇ ਕਰੀਬ ਉਹਨਾਂ ਦੀ ਗਿਣਤੀ ਦੱਸੀ ਗਈ ਸੀ। ਤੇ ਹੁਣ ਜਿਹੜਾ ਇਹ ਵਾਰ ਹੈ ਲਗਭਗ ਇੱਕ ਪਾਸੇ ਸ਼ੁਰੂ ਹੋ ਗਿਆ। ਪਹਿਲਾਂ ਭਾਰਤ ਦੇ ਵੱਲੋਂ ਹਮਲਾ ਕੀਤਾ ਗਿਆ ਤੇ ਕਿਹਾ ਗਿਆ ਕਿ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ। ਉਸ ਤੋਂ ਬਾਅਦ ਪਾਕਿਸਤਾਨ ਦੇ ਵੱਲੋਂ ਮਾਫੀਆਂ ਤੱਕ ਮੰਗੀ ਗਈਆਂ, ਉਹਨਾਂ ਦੇ ਬਿਆਨ ਤੱਕ ਆਏ। ਅੱਜ ਉਹਨਾਂ ਦੇ ਇੱਕ ਮੈਂਬਰ ਪਾਰਲੀਮੈਂਟ ਨੇ ਜਿਹੜਾ ਸੰਸਦ ਦੇ ਵਿੱਚ ਖੜੇ ਹੋ ਕੇ ਰੋ ਕੇ ਵੀ ਮਾਫੀ ਮੰਗੀ ਹੈ ਤੇ ਅਰਦਾਸ ਵੀ ਕੀਤੀ ਹੈ ਕਿ ਸਾਡੇ ਤੋਂ ਗੁਨਾਹ ਹੋ ਗਏ, ਸਾਨੂੰ ਬਖਸ਼ੋ। ਪਰ ਪਾਕਿਸਤਾਨ ਨਾਪਾਕ ਹਰਕਤਾਂ ਤੋਂ ਜਿਹੜਾ ਟਲਦਾ ਨਜ਼ਰ ਨਹੀਂ ਆ ਰਿਹਾ। ਉਹਨਾਂ ਦੇ ਵੱਲੋਂ ਲਗਾਤਾਰ ਜਿਹੜੀ ਇਹ ਕਾਰਵਾਈ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਵੀ ਉਹਨਾਂ ਦੇ ਵੱਲੋਂ ਕਾਰਵਾਈਆਂ ਕੀਤੀ ਗਈਆਂ। ਜਿਹੜਾ S-400 defence system ਹੈ ਉਸ ਦੇ ਨਾਲ ਉਸ ਨੂੰ ਰੋਕਿਆ ਗਿਆ, ਪਰ ਹੁਣ ਜਿਹੜੀਆਂ ਇਹ ਮਿਜ਼ਾਈਲਾਂ ਦਾਗੀ ਗਈਆਂ ਨੇ ਇਹ ਏਅਰਪੋਰਟਾਂ ਦੇ ਉੱਤੇ ਦਾਗੀ ਗਈਆਂ ਨੇ। ਪਠਾਨਕੋਟ ਦਾ ਜਿਹੜਾ ਏਅਰਬੇਸ ਹੈ, ਪਠਾਨਕੋਟ ਦੇ ਵਿੱਚ ਜਿਹੜਾ ਏਅਰਬੇਸ ਹੈ ਇਹ ਏਅਰਫੋਰਸ ਦੇ ਲਈ ਵਰਤਿਆ ਜਾਂਦਾ। ਇਸ ਦੇ ਉੱਤੇ ਹੋਰ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਫਲਾਈਟ ਨਹੀਂ ਉਤਰਦੀ। ਇਸ ਏਅਰਪੋਰਟ ਨੂੰ ਪਹਿਲਾਂ ਵੀ ਨਿਸ਼ਾਨਾ ਬਣਾਇਆ ਗਿਆ ਸੀ, ਉਦੋਂ ਵੀ ਬਹੁਤ ਵੱਡਾ ਵਿਵਾਦ ਹੋਇਆ ਸੀ, ਉਦੋਂ ਵੀ ਪਾਕਿਸਤਾਨ ਨੇ ਫਿਰ ਗੋਡੇ ਟੇਕੇ ਸੀ ਤੇ ਹੁਣ ਉਹਨਾਂ ਦੇ ਵੱਲੋਂ ਇਸ ਥਾਂ ਦੇ ਉੱਤੇ ਫਿਰ ਬੰਬਾਰੀ ਕੀਤੀ ਗਈ ਹੈ। ਜੰਮੂ ਏਅਰਪੋਰਟ ਨੂੰ ਵੀ ਜਿਹੜਾ ਨੁਕਸਾਨ ਪਹੁੰਚਾਉਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਗਈ ਹੈ। ਉੱਥੇ ਵੀ ਦੱਸਿਆ ਜਾ ਰਿਹਾ ਹੈ ਕਿ ਹਵਾਈ ਹਮਲਾ ਹੋਇਆ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਰਾਉਂਡ ਲੱਗਿਆ ਹੋਇਆ ਜਿਹੜਾ ਇੱਕ ਮਿਜ਼ਾਈਲ ਸਿਸਟਮ ਹੈ ਜਿਸ ਨੂੰ ਸਿੱਧੇ ਤੌਰ ਤੇ ਦੇਖਿਆ ਜਾ ਸਕਦਾ ਹੈ। ਕੈਮਰੇ ਦੇ ਵਿੱਚ ਇਹ ਤਸਵੀਰਾਂ ਕੈਦ ਹੋਈਆਂ ਨੇ ਤੇ ਨਾਲ ਹੀ ਜਿਹੜਾ ਬਲੈਕ ਆਊਟ ਵੀ ਹੋ ਗਿਆ। ਅੰਮ੍ਰਿਤਸਰ ਦੇ ਵਿੱਚ ਵੀ ਜਿਹੜਾ ਬਲੈਕ ਆਊਟ ਕਰ ਦਿੱਤਾ ਗਿਆ। ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਵੀ ਬਲੈਕ ਆਊਟ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਗੁਰਦਾਸਪੁਰ ਨੂੰ ਲੈ ਕੇ ਗੱਲ ਸਾਹਮਣੇ ਆਈ ਸੀ, ਪੂਰੇ ਜੰਮੂ ਦੇ ਵਿੱਚ ਬਲੈਕ ਆਊਟ ਹੋ ਗਿਆ ਤੇ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅੰਮ੍ਰਿਤਸਰ ਦੇ ਵਿੱਚ ਪੂਰਾ ਬਲੈਕ ਆਊਟ ਹੋ ਗਿਆ, ਜੰਮੂ ਦੇ ਵਿੱਚ ਪੂਰਾ ਬਲੈਕ ਆਊਟ ਹੋ ਗਿਆ ਤੇ ਗੁਰਦਾਸਪੁਰ ਦੇ ਵਿੱਚ 9 ਵਜੇ ਦਾ ਸਮਾਂ ਦੱਸਿਆ ਗਿਆ ਸੀ ਕਿ 9 ਤੋਂ ਲੈ ਕੇ 5 ਤੱਕ ਕੋਈ ਵੀ ਬੱਤੀ ਨਹੀਂ ਬਲੇਗੀ, ਕੋਈ ਵੀ ਜਿਹੜਾ ਲਾਈਟ ਦਾ ਜਿਹੜਾ ਹੈ ਕਿਸੇ ਵੀ ਕੋਈ ਸਾਈਨ ਨਹੀਂ ਆਏਗਾ। ਤੇ ਹੁਣ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਏਅਰਪੋਰਟਾਂ ਨੂੰ ਪਾਕਿਸਤਾਨ ਦੇ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ। ਭਾਰਤ ਦੇ ਜਿਹੜੇ ਏਅਰਪੋਰਟ ਨੇ, ਚਾਹੇ ਉਹ ਪਠਾਨਕੋਟ ਹੈ, ਚਾਹੇ ਉਹ ਏਅਰਬੇਸ ਹੈ, ਉਸ ਨੂੰ ਨਿਸ਼ਾਨਾ ਬਣਾਇਆ ਗਿਆ। ਸਿੱਧੇ ਤੌਰ ਤੇ ਵੱਡੀ ਖਬਰ ਸਾਹਮਣੇ ਆ ਰਹੀ ਹੈ, ਪਠਾਨਕੋਟ ਏਅਰਬੇਸ, ਇਸ ਦੇ ਉੱਤੇ ਪਹਿਲਾਂ ਵੀ ਹਮਲਾ ਹੋਇਆ ਸੀ, ਪਰ ਇਸ ਵਾਰ ਫਿਰ ਜਿਹੜਾ ਗੋਲਾਬਾਰੀ ਹੋ ਰਹੀ ਹੈ। ਇਸ ਤੋਂ ਪਹਿਲਾਂ ਦੱਸਿਆ ਗਿਆ ਸੀ ਕਿ ਇਸ ਏਅਰਪੋਰਟ ਨੂੰ ਟਾਰਗੇਟ ਕੀਤਾ ਜਾ ਰਿਹਾ ਸੀ। ਪਠਾਨਕੋਟ ਦੇ ਵਿੱਚ ਵੀ ਪੂਰਨ ਤੌਰ ਤੇ ਬਲੈਕ ਆਊਟ ਕਰ ਦਿੱਤਾ ਗਿਆ ਹੈ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਅੰਮ੍ਰਿਤਸਰ ਦੇ ਵਿੱਚ ਵੀ ਬਲੈਕ ਆਊਟ ਹੋ ਗਿਆ, ਹੁਸ਼ਿਆਰਪੁਰ ਦੇ ਵਿੱਚ ਵੀ ਬਲੈਕ ਆਊਟ ਹੋ ਗਿਆ। ਇੱਕ ਹੋਰ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਅੰਮ੍ਰਿਤਸਰ ਦੇ ਵਿੱਚ ਬਲੈਕ ਆਊਟ ਤੇ ਇਸ ਤੋਂ ਇਲਾਵਾ ਜੰਮੂ ਦੇ ਵਿੱਚ ਬਲੈਕ ਆਊਟ ਤੇ ਹੋਰ ਥਾਵਾਂ ਦੇ ਉੱਤੇ ਵੀ ਬਲੈਕ ਆਊਟ ਤੇ ਹੁਸ਼ਿਆਰਪੁਰ ਨੂੰ ਲੈ ਕੇ ਵੀ ਵੱਡੀ ਖਬਰ ਆ ਗਈ ਹੈ। ਜੰਮੂ ਏਅਰਪੋਰਟ ਨੂੰ ਟਾਰਗੇਟ ਕੀਤਾ ਗਿਆ, ਉੱਥੇ ਵੀ ਬੰਬਾਰੀ ਹੋਈ ਹੈ। ਪਠਾਨਕੋਟ ਏਅਰਬੇਸ ਹੈ, ਉੱਥੇ ਵੀ ਜਿਹੜੀ ਹੈ ਬੰਬਾਰੀ ਹੋਈ ਹੈ। ਹਾਲਾਂਕਿ ਦੱਸਿਆ ਜਾ ਰਿਹਾ ਕਿ ਜਿਹੜੇ ਏਅਰ ਸਟੇਸ਼ਨ ਨੇ ਅਜੇ ਸੇਫ ਨੇ ਤੇ ਫੌਜ ਦੇ ਵੱਲੋਂ ਵੀ ਜਿਹੜਾ ਹੈ ਆਪਣੇ ਵੱਲੋਂ ਜਿਹੜੀ ਹੈ ਆਊਟਪੁੱਟ ਦਿੱਤੀ ਜਾ ਰਹੀ ਹੈ, ਜਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। S-400 ਜਿਹੜਾ ਏਅਰਬੇਸ ਹੈ, ਉਸ ਦੇ ਨਾਲ ਜਿਹੜਾ ਸਾਰੇ ਸਿਸਟਮ ਨੂੰ ਕੰਟਰੋਲ ਕਰਦਾ ਹੈ, ਜਿਹੜਾ ਦੁਸ਼ਮਣ ਦੇ ਜਿਹੜੇ ਚਾਹੇ ਜਹਾਜ਼ ਹੋਣ, ਡਰੋਨ ਹੋਣ, ਚਾਹੇ ਮਿਜ਼ਾਈਲਾਂ ਹੋਣ, ਉਹਨਾਂ ਨੂੰ ਰੋਕਣ ਦੀ ਜਿਹੜੀ ਤਿਆਰੀ ਕਰਦਾ ਹੈ, ਉਸ ਦੇ ਨਾਲ ਕਾਫੀ ਹੱਦ ਤੱਕ ਜਿਹੜਾ ਕਾਬੂ ਜ਼ਰੂਰ ਪਾਇਆ ਜਾ ਰਿਹਾ। ਪਰ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿਹੜੀ ਵਾਰ ਹੈ ਉਹ ਹੋ ਚੁੱਕੀ ਹੈ, ਲੱਗ ਚੁੱਕੀ ਹੈ। ਅੱਜ ਪਾਕਿਸਤਾਨ ਦੇ ਵੱਲੋਂ ਜਿਹੜਾ ਹੈ ਸਿੱਧੇ ਤੌਰ ਤੇ ਪਹਿਲਾਂ ਮਾਫੀਆਂ ਮੰਗੀਆਂ ਗਈਆਂ ਸੀ, ਉਸ ਦੇ ਵੱਲੋਂ ਹੁਣ ਵੀ ਜਿਹੜਾ ਹਮਲਾ ਕੀਤਾ ਗਿਆ, ਮੂੰਹ ਤੋੜਮਾ ਜਵਾਬ ਪਹਿਲਾਂ ਵੀ ਪਾਕਿਸਤਾਨ ਨੂੰ ਭਾਰਤ ਦੇ ਵੱਲੋਂ ਦਿੱਤਾ ਗਿਆ, ਪਰ ਪਾਕਿਸਤਾਨ ਆਪਣੇ ਨਾਪਾਕ ਹਰਕਤਾਂ ਤੋਂ ਸੁਧਰਦਾ ਨਜ਼ਰ ਨਹੀਂ ਆ ਰਿਹਾ। ਪੂਰੇ ਗੁਰਦਾਸਪੁਰ ਦੀ ਗੱਲ ਕੀਤੀ ਜਾਵੇ, 9 ਵਜੇ ਦਾ ਸਮਾਂ ਦਿੱਤਾ ਗਿਆ ਸੀ ਬਲੈਕਆਊਟ ਨੂੰ ਲੈ ਕੇ। ਅੱਜ ਵੱਡੀ ਗੱਲ ਸਾਹਮਣੇ ਆਈ ਸੀ, ਅੰਮ੍ਰਿਤਸਰ ਦੇ ਵਿੱਚ ਪੂਰਨ ਤੌਰ ਤੇ ਬਲੈਕਆਊਟ ਹੋ ਗਿਆ, ਚਾਰੇ ਪਾਸੇ ਹਨੇਰਾ ਹੀ ਹਨੇਰਾ ਨਜ਼ਰ ਆ ਰਿਹਾ, ਕੁਝ ਵੀ ਕਿਸੇ ਪਾਸੇ ਨਜ਼ਰ ਨਹੀਂ ਆ ਰਿਹਾ। ਜੰਮੂ ਦੀ ਗੱਲ ਕੀਤੀ ਜਾਵੇ, ਉੱਥੇ ਵੀ ਪੂਰਾ ਜਿਹੜਾ ਹੈ ਬਲੈਕਆਊਟ ਕਰ ਦਿੱਤਾ ਗਿਆ। 8 ਦੇ ਕਰੀਬ ਹੁਣ ਤੱਕ ਜਿਹੜੀ ਪਾਕਿਸਤਾਨ ਮਿਜ਼ਾਈਲਾਂ ਨੇ ਉਹਨਾਂ ਨੂੰ ਡੇਗਿਆ ਗਿਆ, ਏਅਰਪੋਰਟਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਪੂਰੇ ਗੁਰਦਾਸਪੁਰ ਦੇ ਵਿੱਚ ਵੀ ਬਲੈਕਆਊਟ ਹੋ ਗਿਆ। ਹਾਲਾਂਕਿ 9 ਵਜੇ ਦਾ ਸਮਾਂ ਤੈਅ ਕੀਤਾ ਗਿਆ ਸੀ, ਪਰ ਵੱਡੀ ਅਪਡੇਟ ਤੁਹਾਨੂੰ ਦੱਸ ਰਿਹਾ ਕਿ ਗੁਰਦਾਸਪੁਰ ਦੇ ਵਿੱਚ ਵੀ ਬਲੈਕਆਊਟ ਕਰ ਦਿੱਤਾ ਗਿਆ, ਹੁਸ਼ਿਆਰਪੁਰ ਦੇ ਵਿੱਚ ਵੀ ਬਲੈਕਆਊਟ ਕਰ ਦਿੱਤਾ ਗਿਆ, ਅੰਮ੍ਰਿਤਸਰ ਦੇ ਵਿੱਚ ਵੀ ਬਲੈਕਆਊਟ ਕਰ ਦਿੱਤਾ ਗਿਆ, ਜੰਮੂ ਦੇ ਵਿੱਚ ਵੀ ਜਿਹੜਾ ਹੈ ਬਲੈਕਆਊਟ ਹੋ ਗਿਆ। ਏਅਰ ਸਟੇਸ਼ਨਾਂ ਨੂੰ ਪਾਕਿਸਤਾਨ ਨਿਸ਼ਾਨੇ ਬਣਾ ਰਿਹਾ। ਹਾਲਾਂਕਿ ਉਧਮਪੁਰ ਦੀ ਗੱਲ ਕੀਤੀ ਜਾਵੇ, ਉਧਮਪੁਰ ਦੇ ਵਿੱਚ ਵੀ ਬਲੈਕਆਊਟ ਹੋ ਗਿਆ। ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ, ਹਸਪਤਾਲਾਂ 'ਚ ਜਿਹੜਾ ਹੈ ਅਲਰਟ ਕਰ ਦਿੱਤਾ ਗਿਆ, ਪੂਰਾ ਅਲਰਟ ਕਰ ਦਿੱਤਾ ਗਿਆ ਹਸਪਤਾਲਾਂ ਨੂੰ ਲੈ ਕੇ, ਕਿਉਂਕਿ ਜਦੋਂ ਕੋਈ ਵੀ ਐਕਟੀਵਿਟੀ ਹੁੰਦੀ ਹੈ, ਕੋਈ ਅਜਿਹੀ ਮਾੜੀ ਘਟਨਾ ਵਾਪਰਦੀ ਹੈ, ਤਾਂ ਹਸਪਤਾਲਾਂ ਦੇ ਵਿੱਚ ਜਿਹੜੇ ਪੂਰੇ ਪ੍ਰਬੰਧ ਨੇ ਹੁੰਦੇ, ਪੁਖਤਾ ਹੁੰਦੇ ਨੇ, ਤਾਂ ਉਹਨਾਂ ਨੂੰ ਲੈ ਕੇ ਡਾਕਟਰਾਂ ਤੱਕ ਪੂਰੀ ਟੀਮਾਂ ਫਿਰ ਤਿਆਰ ਰਹਿੰਦੀਆਂ ਨੇ। ਜੇਕਰ ਕੋਈ ਵੀ ਅਜਿਹੀ ਘਟਨਾ ਜਾਂ ਅਜਿਹੀ ਦੁਰਘਟਨਾ ਵਾਪਰ ਜਾਂਦੀ ਹੈ, ਉਸ ਤੋਂ ਬਾਅਦ ਹਸਪਤਾਲਾਂ ਨੂੰ ਲੈ ਕੇ ਪੂਰਾ ਅਲਰਟ ਜਾਰੀ ਕਰ ਦਿੱਤਾ ਗਿਆ। ਜੇਕਰ ਵੇਖਿਆ ਜਾਵੇ ਇਸ ਅਲਰਟ ਨੂੰ ਲੈ ਕੇ ਅੱਜ ਸਵੇਰੇ ਕੋਈ ਜਿਹੜੇ ਡਿਪਟੀ ਕਮਿਸ਼ਨਰ ਸੀ, ਉਹਨਾਂ ਦੇ ਵੱਲੋਂ ਨੋਟੀਫਿਕੇਸ਼ਨ ਕੀਤੇ ਜਾ ਰਹੇ ਸੀ। ਦੱਸਿਆ ਜਾ ਰਿਹਾ ਸੀ ਕਿ ਤਣਾਅ ਜਿਹੜਾ ਵਾਧਾ ਨਜ਼ਰ ਆ ਰਿਹਾ ਤੇ ਪਾਕਿਸਤਾਨ ਦੇ ਵੱਲੋਂ ਵੀ ਹੁਣ ਇਹ ਮੁੜ ਤੋਂ ਜਿਹੜਾ ਹਮਲਾ ਕੀਤਾ ਗਿਆ। ਇਸ ਤੋਂ ਪਹਿਲਾਂ ਪਾਕਿਸਤਾਨ ਗੋਡੇ ਟੇਕ ਰਿਹਾ ਸੀ, ਮਿੰਨਤਾਂ ਕਰ ਰਿਹਾ ਸੀ, ਤਰਲੇ ਕਰ ਰਿਹਾ ਸੀ, ਹੱਥ ਅੱਡ ਰਿਹਾ ਸੀ, ਪਰ ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਸੁੱਤੇ ਪੂਰੇ ਪਾਸੇ ਜਿਹੜਾ ਹੈ ਹੁਣ ਬਲੈਕ ਆਊਟ ਹੋ ਚੁੱਕਿਆ। ਚਾਰੇ ਪਾਸੇ ਜੇ ਨਜ਼ਰ ਆ ਰਿਹਾ ਤਾਂ ਹਨੇਰਾ ਹੀ ਨਜ਼ਰ ਆ ਰਿਹਾ। ਹਾਲਾਂਕਿ ਭਾਰਤ ਦੇ ਵੱਲੋਂ S-400 ਜਿਹੜਾ ਡਿਫੈਂਸ ਸਿਸਟਮ ਵਰਤਿਆ ਜਾਂਦਾ ਹੈ, ਉਸ ਦੇ ਨਾਲ ਕਈ ਜਿਹੜੇ ਮਿਜ਼ਾਈਲਸ ਨੇ ਉਹਨਾਂ ਨੂੰ ਵੀ ਗਿਰਾ ਲਿਆ ਗਿਆ ਤੇ ਨਾਲ ਹੀ ਕਿਹਾ ਜਾ ਰਿਹਾ ਹੈ ਕਿ ਹੁਣ ਜਿਹੜੇ ਇਹ ਏਅਰਪੋਰਟ ਨੇ ਇਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਲਗਾਤਾਰ ਜਿਹੜੀ ਹੈ ਬੰਬਾਰੀ ਕੀਤੀ ਗਈ ਹੈ। ਜੰਮੂ ਏਅਰਪੋਰਟ ਦੇ ਉੱਤੇ ਜਿਹੜੀ ਹੈ ਹਵਾਈ ਹਮਲਾ ਕੀਤਾ ਗਿਆ। ਪਠਾਨਕੋਟ ਏਅਰਬੇਸ ਨੂੰ ਜਿਹੜਾ ਹੈ ਭਾਰੀ ਨੁਕਸਾਨ ਦੱਸਿਆ ਜਾ ਰਿਹਾ ਅਜੇ ਪਹੁੰਚਾਇਆ ਗਿਆ ਤੇ ਕਈ ਜਿਹੜੀਆਂ ਮਿਜ਼ਾਈਲਾਂ ਉੱਥੇ ਡੇਗੀਆਂ ਨੇ ਤੇ ਕਈ ਜਿਹੜੇ ਮਿਜ਼ਾਈਲਸ ਨੇ ਉਹਨਾਂ ਨੂੰ ਡੇਗ ਵੀ ਲਿਆ ਗਿਆ। S-400 ਜਿਹੜੀ ਡਿਫੈਂਸ ਸਿਸਟਮ ਜਿਹੜਾ ਯੂਜ਼ ਕੀਤਾ ਜਾਂਦਾ ਭਾਰਤ ਦੇ ਵੱਲੋਂ, ਇਸ ਤੋਂ ਪਹਿਲਾਂ ਜਿਹੜੇ ਹੋਰ ਵੀ ਕਈ ਮਿਜ਼ਾਈਲ ਦਾਗੇ ਗਏ ਸੀ, ਜਿਹੜੇ ਅੱਜ ਖੇਤਾਂ ਦੇ ਵਿੱਚੋਂ ਮਿਲੇ ਨੇ, ਜਿਨ੍ਹਾਂ ਦੇ ਮਲਬੇ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਵੀ S-400 ਦੇ ਨਾਲ ਹੀ ਜਿਹੜਾ ਹੈ ਡੇਗਿਆ ਗਿਆ ਸੀ। ਤੇ ਹੁਣ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਚਾਰੇ ਪਾਸੇ ਜਿਹੜਾ ਹੈ ਹਨੇਰਾ ਹੀ ਹਨੇਰਾ ਨਜ਼ਰ ਆ ਰਿਹਾ ਤੇ ਜਿਹੜੀਆਂ ਇਹ ਮਿਜ਼ਾਈਲਸ ਨੇ ਉਹਨਾਂ ਨੂੰ ਵੀ ਰਾਉਂਡ ਕਰਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਸ ਥਾਂ ਦੇ ਉੱਤੇ ਇਹ ਕੀਤਾ ਗਿਆ। ਸਵੇਰੇ 4 ਵਜੇ ਤੱਕ ਜਿਹੜੀ ਹੈ ਲਾਈਟ ਹੈ ਉਹ ਵੀ ਕੱਟ ਦਿੱਤੀ ਗਈ ਹੈ। ਰਾਜਸਥਾਨ ਦੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜੀ ਹੈ ਬਿਜਲੀ ਉਸ ਨੂੰ ਪੂਰਨ ਤੌਰ ਦੇ ਉੱਤੇ ਕੱਟ ਦਿੱਤਾ ਗਿਆ। ਜਿਹੜਾ ਇਹ ਹਮਲਾ ਹੋਇਆ, ਇਹ ਵਾਰ ਹੋਈ, ਉਸ ਤੋਂ ਬਾਅਦ ਅਲਰਟ ਚਾਰੇ ਪਾਸੇ ਹੋ ਗਿਆ। ਹਾਲਾਂਕਿ ਗੁਰਦਾਸਪੁਰ ਦੀ ਗੱਲ ਕੀਤੀ ਜਾਵੇ ਤਾਂ ਗੁਰਦਾਸਪੁਰ ਨੂੰ ਲੈ ਕੇ ਵੀ ਅੱਜ ਜਿਹੜਾ ਅਲਰਟ ਜਾਰੀ ਕਰ ਦਿੱਤਾ ਗਿਆ ਸੀ, ਬਲੈਕ ਆਊਟ ਕਰ ਦਿੱਤਾ ਗਿਆ ਸੀ। ਰਾਤ ਨੂੰ 9 ਵਜੇ ਤੋਂ ਲੈ ਕੇ ਸਵੇਰੇ 5 ਵਜੇ ਤੱਕ ਕੋਈ ਵੀ ਲਾਈਟ ਜਿਹੜੀ ਹੈ ਨਹੀਂ ਬਲਣ ਦੀ ਜਿਹੜੀ ਹੁਕਮ ਕਰ ਦਿੱਤੇ ਗਏ ਸੀ। ਤੇ ਹੁਣ ਤੁਸੀਂ ਤਸਵੀਰਾਂ ਰਾਹੀਂ ਵੇਖ ਰਹੇ ਹੋ ਕਿ ਜਿਹੜਾ ਇਹ ਵਾਰ ਹੈ ਇਹ ਸ਼ੁਰੂ ਹੋ ਗਿਆ। ਇੱਕ ਪਾਸੇ ਪਾਕਿਸਤਾਨ ਦੇ ਜਿਹੜੀਆਂ ਮਿਜ਼ਾਈਲਾਂ ਉਹ ਵੀ ਸੁੱਟੀਆਂ ਗਈਆਂ ਨੇ। 8 ਦੇ ਕਰੀਬ ਜਿਹੜੀਆਂ ਮਿਜ਼ਾਈਲਾਂ ਨੇ ਜਿਨ੍ਹਾਂ ਨੂੰ ਡੇਗ ਲਿਆ ਗਿਆ। S-400 system ਦੇ ਨਾਲ ਪਠਾਨਕੋਟ ਏਅਰਬੇਸ ਨੂੰ ਜਿਹੜਾ ਨਿਸ਼ਾਨਾ ਬਣਾਇਆ ਗਿਆ। ਜੰਮੂ ਏਅਰਪੋਰਟ ਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ, ਟਾਰਗੇਟ ਬਣਾਇਆ ਗਿਆ। ਹਾਲਾਂਕਿ ਇਸ ਤੋਂ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ MEA ਦੇ ਵੱਲੋਂ, ਜਿਹੜੇ ਫੌਜ ਦੇ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਵੀ ਦੱਸਿਆ ਗਿਆ ਸੀ ਕਿ 15 ਥਾਵਾਂ ਨੂੰ ਜਿਹੜਾ ਨਿਸ਼ਾਨਾ ਬਣਾਇਆ ਗਿਆ ਸੀ, ਜਿਸ ਦੇ ਵਿੱਚ ਪੰਜਾਬ ਦੇ ਕਈ ਥਾਂ ਤੇ ਜਿਸ ਦੇ ਉੱਤੇ ਜਿਹੜੇ ਫੌਜੀ ਟਿਕਾਣੇ ਸੀ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਉਸ ਦੇ ਵਿੱਚ ਅੰਮ੍ਰਿਤਸਰ ਦੀ ਗੱਲ ਸੀ, ਤਰਨਤਾਰਨ ਦੀ ਗੱਲ ਸੀ, ਚੰਡੀਗੜ੍ਹ ਤੱਕ ਜਿਹੜੀ ਗੱਲ ਸੀ ਤੇ ਨਾਲ ਹੀ ਜਿਹੜੀ ਹੈ ਜੰਮੂ ਦੇ ਵਿੱਚ ਵੀ ਜਿਹੜੇ ਕਈ ਟਿਕਾਣੇ ਨੇ ਫੌਜ ਦੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ। 15 ਦੇ ਕਰੀਬ ਉਹਨਾਂ ਦੀ ਗਿਣਤੀ ਦੱਸੀ ਗਈ ਸੀ। ਤੇ ਹੁਣ ਜਿਹੜਾ ਇਹ ਵਾਰ ਹੈ ਲਗਭਗ ਇੱਕ ਪਾਸੇ
ਜੋ ਨਹੀਂ ਹੋਣਾ ਸੀ ਉਹ ਹੋ ਰਿਹਾਗਾ। ਰਿਟੈਲੀਏਸ਼ਨਾਂ ਦਾ ਖਦਸ਼ਾ ਸੀ, ਪਰ ਜੰਗ ਵੱਲ ਵਧ ਰਹੇ ਨੇ ਭਾਰਤ ਤੇ ਪਾਕਿਸਤਾਨ। ਪਾਕਿਸਤਾਨ ਨੇ ਵੱਡੀ ਰਿਟੈਲੀਏਸ਼ਨ ਕੀਤੀ ਹੈ। ਪਠਾਨਕੋਟ ਏਅਰ ਬੇਸ ਨੂੰ ਟਾਰਗੇਟ ਕੀਤਾ ਗਿਆ ਤੇ ਨਾਲ ਦੀ ਨਾਲ ਜੰਮੂ ਏਅਰ ਬੇਸ ਨੂੰ ਟਾਰਗੇਟ ਕੀਤਾ ਗਿਆ, ਰਾਜਸਥਾਨ ਨੂੰ ਟਾਰਗੇਟ ਕੀਤਾ ਗਿਆ ਔਰ ਅੰਮ੍ਰਿਤਸਰ 'ਚ ਬਕਾਇਦਾ ਤੌਰ ਦੇ ਉੱਤੇ ਬਲੈਕਆਊਟ ਹੋ ਚੁੱਕਿਆ ਹੈ। ਹੁਸ਼ਿਆਰਪੁਰ 'ਚ ਸਰਹੱਦੀ ਜ਼ਿਲ੍ਹਿਆਂ ਦੇ ਅੰਦਰ ਬਲੈਕਆਊਟ ਹੋਇਆ ਤੇ ਨਾਲ ਦੀ ਨਾਲ ਪਾਕਿਸਤਾਨ ਦੇ ਉੱਤੇ ਲਗਾਤਾਰ ਸਟ੍ਰਾਈਕਾਂ ਭਾਰਤ ਵੱਲੋਂ ਵੀ ਕੀਤੀਆਂ ਜਾ ਰਹੀਆਂ ਨੇ। ਪਰ ਪਾਕਿਸਤਾਨ ਨੇ ਉਹੀ ਕਦਮ ਚੁੱਕਿਆ ਜਿਹਦੀ ਉਮੀਦ ਪਹਿਲਾਂ ਨਹੀਂ ਕੀਤੀ ਜਾ ਰਹੀ ਸੀ ਕਿ ਸ਼ਾਇਦ ਚੀਜ਼ਾਂ ਸੈਟਲ ਹੋ ਜਾਣਗੀਆਂ। ਮੰਨਿਆ ਜਾ ਰਿਹਾ ਸੀ ਕਿ ਇਹ ਰਿਟੈਲੀਏਸ਼ਨਾਂ ਦਾ ਦੌਰ ਹੈ, ਨਵਾਂ ਦੌਰ ਆ ਜਿਹਦੇ 'ਚ ਜੰਗ ਨਹੀਂ ਹੋਏਗੀ, ਜਿਹਦੇ 'ਚ ਪ੍ਰੋਕਸੀ ਵਾਰ ਚੱਲੇਗੀ, ਪਰ ਪ੍ਰੋਕਸੀ ਵਾਰ ਤੋਂ ਅੱਗੇ ਨਿਕਲ ਗਈ ਹੈ ਗੱਲ। ਗੱਲ ਜੰਗ ਵੱਲ ਵੱਧਦੀ ਨਜ਼ਰ ਆ ਰਹੀ ਹੈ, ਜਿਹੜੀ ਬੇਹੱਦ ਮੰਦਭਾਗੀ ਗੱਲ ਹੈ ਇਸ ਪੂਰੇ ਖਿੱਤੇ ਦੇ ਲਈ। ਜੰਗ ਕਿਤੇ ਵੀ ਵਧੀਆ ਚੀਜ਼ ਨਹੀਂ ਹੁੰਦੀ। ਜੰਗ ਭੁੱਖਮਰੀ ਪੈਦਾ ਕਰਦੀ ਹੈ, ਬੇਰੁਜ਼ਗਾਰੀ, ਗਰੀਬੀ ਪੈਦਾ ਕਰਦੀ ਹੈ। First World War, Second World War ਨੇ ਦੁਨੀਆ ਨੂੰ ਕੀ ਦਿੱਤਾ ਸੀਗਾ? ਪਰ ਕਿਉਂਕਿ ਦੋਨਾਂ ਦੀ ਈਗੋ ਦਾ ਸਵਾਲ ਆ, ਜਿਸ ਤਰ੍ਹਾਂ ਪਾਕਿਸਤਾਨ ਨੇ ਬਹੁਤ ਨਪਾਕ ਹਰਕਤ ਪਹਿਲਗਾਮ ਚ ਆ ਕੇ ਕੀਤੀ ਸੀ, ਉਹਦਾ ਜਵਾਬ ਭਾਰਤ ਦਾ ਦੇਣਾ ਬਣਦਾ ਸੀਗਾ।
ਜੰਮੂ ਏਅਰਪੋਰਟ ਨੂੰ ਵੀ ਜਿਹੜਾ
ਉਹ ਜਵਾਬ ਜੋ ਦਿੱਤਾ ਗਿਆ, ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਨੇ ਰਿਟੈਲੀਏਟ ਕੀਤਾ ਤੇ ਹੁਣ ਜਿਸ ਤਰੀਕੇ ਦੇ ਨਾਲ ਏਅਰਬੇਸ ਟਾਰਗੇਟ ਕੀਤੇ ਗਏ ਨੇ, ਏਅਰਬੇਸਾਂ ਨੂੰ ਟਾਰਗੇਟ ਕੀਤਾ ਗਿਆ, ਜੰਮੂ ਦੇ ਅੰਦਰ ਏਅਰਬੇਸ ਟਾਰਗੇਟ ਕੀਤਾ ਗਿਆ, ਪਠਾਨਕੋਟ ਟਾਰਗੇਟ ਕੀਤਾ ਗਿਆ, ਪੂਰਾ ਜੰਮੂ ਬਲੈਕ ਆਊਟ ਕਰ ਦਿੱਤਾ ਗਿਆ, ਊਧਮਪੁਰ ਦੇ ਅੰਦਰ ਟਾਰਗੇਟ ਕੀਤਾ ਗਿਆ, ਫਾਈਟਰ ਜੱਟ ਪਾਕਿਸਤਾਨ ਵੱਲ ਉੱਡ ਚੁੱਕੇ ਨੇ। ਜਿਸ ਤਰੀਕੇ ਦੀ ਉਮੀਦ ਨਹੀਂ ਸੀਗੀ, ਲੱਗ ਰਿਹਾ ਸੀਗਾ ਕਿ ਦੁਨੀਆ ਹੁਣ ਜੰਗ ਵੱਲ ਵਧਣ ਦੀ ਥਾਂ ਚੀਜ਼ਾਂ ਬੈਠ ਕੇ ਸੁਲਝਾਏਗੀ ਜਾਂ ਪਾਕਿਸਤਾਨ ਟੇਬਲ ਦੇ ਉੱਤੇ ਆਏਗਾ ਭਾਰਤ ਦੀ ਰਿਟੈਲੀਏਸ਼ਨ ਤੋਂ ਬਾਅਦ, ਪਰ ਉਸ ਤਰ੍ਹਾਂ ਦੀ ਚੀਜ਼ ਦੇਖਣ ਨੂੰ ਨਹੀਂ ਮਿਲ ਰਹੀ। ਪਾਕਿਸਤਾਨ ਨੇ ਬਹੁਤ ਵੱਡੀ ਰਿਟੈਲੀਏਸ਼ਨ 'ਚ ਇੱਕ ਤਰ੍ਹਾਂ ਦਾ ਮਾਹੌਲ ਇਹ ਬਣਾ ਦਿੱਤਾ, ਜਿਸ ਤੋਂ ਬਾਅਦ ਭਾਰਤ ਵੀ ਬਕਾਇਦਾ ਤੌਰ ਦੇ ਉੱਤੇ ਮੂੰਹ ਤੋੜਵਾਂ ਜਵਾਬ ਦੇਗਾ ਪਾਕਿਸਤਾਨ ਨੂੰ। ਪਰ ਜਿਸ ਤਰ੍ਹਾਂ ਦੀਆਂ ਹਰਕਤਾਂ ਨੇ ਜੋ ਜੰਮੂ ਦੇ ਅੰਦਰ ਬਕਾਇਦਾ ਤੌਰ ਤੇ ਬਹੁਤ ਸਾਰੀਆਂ ਮਿਜ਼ਾਈਲਾਂ ਗਿਰਾਈਆਂ ਗਈਆਂ, ਬਹੁਤ ਸਾਰੇ ਡਰੋਨ ਡੇਗੇ ਗਏ ਨੇ, ਪਰ ਉਸ ਦੇ ਬਾਵਜੂਦ ਬਹੁਤ ਸਾਰਾ ਕੁਝ ਹੋ ਰਿਹਾ ਜੋ ਨਹੀਂ ਹੋਣਾ ਚਾਹੀਦਾ। ਆਮ ਸਿਵਲੀਅਨ, ਜਿਹੜੇ ਆਮ ਲੋਕ ਨੇ ਵਿਚਾਰੇ, ਜੇ ਪੁੰਛ ਦੇ ਅੰਦਰ ਦੇਖਦੇ ਹਾਂ ਅਸੀਂ ਜਾਂ ਬਾਕੀ ਥਾਵਾਂ ਤੇ ਦੇਖਦੇ ਹਾਂ, ਆਮ ਲੋਕ ਟਾਰਗੇਟ ਹੋ ਰਹੇ ਨੇ, ਉਹ ਗਰੀਬ ਲੋਕ ਟਾਰਗੇਟ ਹੋ ਰਹੇ ਨੇ ਜਿਨ੍ਹਾਂ ਕੋਲੇ ਸਾਧਨ ਨਹੀਂ ਆ, ਜਿਨ੍ਹਾਂ ਕੋਲੇ ਕਾਰਾਂ ਨਹੀਂ ਆ, ਜਿਨ੍ਹਾਂ ਕੋਲੇ ਬੱਸਾਂ 'ਚ ਜਾਣ ਦਾ ਕਿਰਾਇਆ ਨਹੀਂ ਆ, ਉਹ ਵਿਚਾਰੇ ਟਾਰਗੇਟ ਹੋ ਰਹੇ ਨੇ। ਪਾਕਿਸਤਾਨ ਦੇ ਇਸ ਅਟੈਕ ਦੇ ਨਾਲ 101% ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਕਿਹਾ ਇੱਥੋਂ ਤੱਕ ਜਾ ਰਿਹਾ ਹੈ ਕਿ ਜੰਮੂ ਦਾ ਏਅਰ ਬੇਸ ਟਾਰਗੇਟ ਕੀਤਾ ਗਿਆ। ਉੱਥੋਂ ਦੇ ਹਾਲਾਤ ਕੀ ਨੇ, ਇਹਦੇ ਤੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਪਠਾਨਕੋਟ ਦੇ ਹਾਲਾਤ ਕੀ ਨੇ।